ਇਸ ਸਮੇਂ ਅਸੀਂ ਪਹੁੰਚੇ ਹਾਂ ਰਵਾਂਡਾ ਦੇਸ਼, ਈਸਟ ਅਫਰੀਕਾ ਦੇ ਵਿੱਚ ਇੱਕ ਦੇਸ਼ ਪੈਂਦਾ ਰਵਾਂਡਾ। ਰਵਾਂਡਾ ਦੇਸ਼ ਦੇ ਗੁਰਦੁਆਰਾ ਸਾਹਿਬ ਵਿਖੇ ਅਸੀਂ ਪਹੁੰਚੇ ਹਾਂ। ਇਹ ਸਾਡੇ ਜਿਹੜੇ ਭਾਈ ਸਾਹਿਬ ਇੱਥੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਨਿਭਾ ਰਹੇ ਆ, ਇਹਨਾਂ ਕੋਲ ਜਾਣਾਂਗੇ ਆਪਾਂ ਗੁਰਦੁਆਰਾ ਸਾਹਿਬ ਬਾਰੇ ਵੀ ਇਹ ਗੁਰਦੁਆਰਾ ਸਾਹਿਬ ਜਦੋਂ ਕਦੋਂ ਤੋਂ ਬਣਿਆ, ਇਹ ਗੁਰਦੁਆਰਾ ਸਾਹਿਬ ਕਦੋਂ ਆਏ, ਪਿੱਛੋਂ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ, ਇਹਨਾਂ ਦਾ ਜਿਹੜਾ ਹੈਗਾ ਇੱਥੇ ਦਾ ਜਿਹੜਾ ਮਾਹੌਲ ਕੀ ਆ ਇਸ ਦੇਸ਼ ਦਾ। ਤੇ ਪਹਿਲੋਂ ਮੈਂ ਇਹਨਾਂ ਨੂੰ, ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਆਪਣਾ ਨਾਮ ਦੱਸਣਗੇ ਔਰ ਆਪਣੇ ਪਿਛੋਕੜ ਬਾਰੇ ਦੱਸਦੇ ਹੋਏ ਤੇ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਦੇਣਗੇ।
ਠੀਕ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੇਰਾ ਨਾਮ ਨਿਰਮਲ ਸਿੰਘ ਜੀ, ਮੈਂ ਹੁਸ਼ਿਆਰਪੁਰ ਤੋਂ। ਹਾਂਜੀ, ਉੱਥੇ ਗੁਰਦੁਆਰਾ ਟਿੱਬਾ ਸਾਹਿਬ ਡਿਊਟੀ ਕਰਦੇ ਸੀ ਆਪਾਂ ਕਾਫੀ ਦੇਰ ਤੋਂ, ਤੇ ਫਿਰ ਮਾਲਕ ਨੇ ਕਿਰਪਾ ਕੀਤੀ, ਆਪਾਂ ਇੱਧਰ ਨੂੰ ਆਏ ਹਾਂ। ਇੱਥੇ ਦਾ ਮਾਹੌਲ ਬਹੁਤ ਵਧੀਆ ਆ। ਇਹ ਗੁਰਦੁਆਰਾ ਨਾਨਕ ਦਰਬਾਰ, ਹਾਂਜੀ, ਇੱਥੇ ਦੇ ਪ੍ਰਧਾਨ ਜੀ ਕਮਲਪ੍ਰੀਤ ਸਿੰਘ ਜੀ, ਖਜ਼ਾਨਚੀ ਤਨਵੀਰ ਸਿੰਘ ਜੀ। ਹਾਂਜੀ, ਮਤਲਬ ਇੱਥੇ ਦਾ ਮਾਹੌਲ ਬਹੁਤ ਵਧੀਆ ਆ, ਬੰਦੇ ਬਹੁਤ ਵਧੀਆ ਇੱਥੇ ਦੇ, ਤੇ ਮੌਸਮ ਬਹੁਤ ਵਧੀਆ ਇੱਥੇ ਦਾ।
ਅੱਗੇ
ਠੰਡਾ ਠੰਡਾ ਮੌਸਮ ਹੈ ਇੱਥੇ।
ਠੀਕ ਹੈ, ਠੀਕ ਹੈ, ਵਧੀਆ ਜੀ। ਹੁਣ ਅੱਗੇ ਆਪਾਂ ਇਹ ਹਾਂਜੀ।
ਜਿੱਦਾਂ ਸਾਨੂੰ ਇੰਡੀਆ 'ਚ ਸਾਨੂੰ ਡਰਾਉਂਦੇ ਸੀ ਵੀ ਉੱਥੇ ਕ੍ਰਾਈਮ ਚੱਲਦਾ, ਇਹ ਚੱਲਦਾ, ਇੱਥੇ ਦਾ ਕੁਛ ਨਹੀਂ ਇੱਦਾਂ ਦਾ।
ਠੀਕ ਹੈ ਜੀ।
ਬਹੁਤ ਵਧੀਆ ਲੱਗਾ, ਹਾਂਜੀ।
ਇਹ ਏਰੀਆ ਕਿਹੜਾ ਪੈਂਦਾ ਜਿਹੜਾ? ਰਵਾਂਡਾ ਤੇ ਇੱਕ ਬੜਾ ਵੱਡਾ ਦੇਸ਼ ਹੋ ਗਿਆ ਨਾ।
ਹਾਂਜੀ, ਹਾਂਜੀ।
ਤੇ ਇਹ ਜਿਹੜਾ ਇਹ ਜਿੱਥੇ ਤੁਸੀਂ ਰਹਿ ਰਹੇ ਹੋ, ਇਹ ਸ਼ਹਿਰ ਦਾ, ਟਾਊਨ ਦਾ ਕੀ ਨਾਮ ਹੈਗਾ?
ਇਹ ਨੈਰੂਤਰਾਮਾ।
ਇਹ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ?
ਗੁਰੂ ਨਾਨਕ ਦਰਬਾਰ।
ਗੁਰੂ ਨਾਨਕ, ਗੁਰੂ ਨਾਨਕ ਦਰਬਾਰ।
ਹਾਂਜੀ। ਗੁਰੂ ਨਾਨਕ ਦਰਬਾਰ।
ਤੇ ਇੱਥੇ ਗੁਰਦੁਆਰਾ ਸਾਹਿਬ ਹੋਰ ਵੀ ਕੋਈ ਹੈ?
ਨਹੀਂ, ਨਹੀਂ, ਇਹੀ ਹੈ।
ਇੱਕੋ ਹੀ।
ਇੱਕੋ ਹੀ, ਹਾਂਜੀ, ਹਾਂਜੀ, ਇਹ ਪਹਿਲਾ ਗੁਰਦੁਆਰਾ ਸਾਹਿਬ।
ਤੇ ਤੁਸੀਂ ਕਿੰਨੇ ਚਿਰ ਤੋਂ ਇੱਥੇ ਜਿਹੜੀ ਸੇਵਾ?
ਸਾਨੂੰ 10-11 ਮਹੀਨੇ ਹੋ ਗਏ।
10-11 ਮਹੀਨੇ ਹੋ ਗਏ। 10-11 ਮਹੀਨੇ ਦੇ ਵਿੱਚ ਬਹੁਤ ਸਾਰੀ ਤੁਹਾਨੂੰ ਜਿਹੜੀ ਹੈਗੀ ਜਾਣਕਾਰੀ ਮਿਲ ਗਈ ਹੋਊਗੀ।
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਜਦੋਂ ਅਸੀਂ ਵੀ ਅਫਰੀਕਾ ਦਾ, ਈਸਟ ਅਫਰੀਕਾ ਦਾ ਵੀਜ਼ਾ ਸਾਡੇ ਕੋਲ ਜਿਹੜਾ ਅਸੀਂ ਜਦੋਂ ਲਿਆ, ਤੇ ਜਦੋਂ ਕੁਝ ਲੋਕਾਂ ਨਾਲ, ਜਾਣਕਾਰ ਲੋਕਾਂ ਨਾਲ ਗੱਲ ਹੁੰਦੀ ਸੀ, ਤੇ ਉਹ ਸਾਰੇ ਇਹੀ ਗੱਲ ਕਰਦੇ ਸੀ ਵੀ ਉਹ ਕਿੱਥੇ ਚੱਲੇ ਤੁਸੀਂ, ਉਹ ਉੱਥੇ ਤਾਂ ਬੜਾ ਬੁਰਾ ਹਾਲ ਆ।
ਹਾਂਜੀ, ਹਾਂਜੀ, ਹਾਂਜੀ। ਸਾਨੂੰ ਵੀ ਪਹਿਲੇ ਇੱਦਾਂ ਹੀ ਡਰਾਉਂਦੇ ਸੀ, ਬਹੁਤ ਜ਼ਿਆਦਾ ਡਰਾਉਂਦੇ ਸੀ, ਫੇਰ
ਹਾਂਜੀ, ਹਾਂਜੀ।
ਤੇ
ਇੱਥੇ ਇੱਦਾਂ ਦਾ ਕੁਛ ਨਹੀਂ ਹੈਗਾ।
ਇੱਥੇ ਇੱਦਾਂ ਦਾ ਹੈ ਨਹੀਂ, ਬਹੁਤ ਵਧੀਆ ਇੱਥੇ ਦਾ ਮਾਹੌਲ ਹੈ।
ਹਾਂਜੀ, ਹਾਂਜੀ।
ਬੰਦੇ ਬਹੁਤ ਵਧੀਆ ਇੱਥੇ ਦੇ ਆ, ਬੁਲਾਉਂਦੇ ਆ ਹੱਸ ਕੇ।
ਠੀਕ ਹੈ। ਤੇ ਇਹਦਾ
ਬਾਹਰ ਘੁੰਮਣ ਲਈ ਜਾਈਦਾ, ਬਹੁਤ ਜਣੇ ਮਿਲਦੇ ਆ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਹਾਂਜੀ ਬਾਬਾ ਜੀ, ਤੁਸੀਂ ਜਿਵੇਂ ਦੱਸਿਆ ਵੀ ਗੁਰਦੁਆਰਾ ਸਾਹਿਬ ਇੱਥੇ ਜਿਹੜਾ ਇੱਕ ਹੀ ਹੈਗਾ।
ਹਾਂਜੀ, ਹਾਂਜੀ।
ਤੇ ਇਹ ਗੁਰਦੁਆਰਾ ਸਾਹਿਬ ਕਿੰਨਾ ਕੁ ਪੁਰਾਣਾ ਹੈ, ਕਦੋਂ ਕੁ ਦਾ ਹੈ?
ਇਹ 1.5 ਕੁ ਸਾਲ ਹੋਇਆ ਹਲੇ।
ਇਹ 1.5 ਕੁ ਸਾਲ ਹੋਇਆ।
ਹਾਂਜੀ, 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 1.5 ਸਾਲ ਹੋਇਆ।
ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਕਿਹਨਾਂ ਨੇ ਤਿਆਰ ਕਰਵਾਇਆ?
ਇਹ ਮੈਂਬਰ ਹੈਗੇ ਆ 10-15 ਜਣੇ ਹੈਗੇ ਮੈਂਬਰ।
ਠੀਕ ਹੈ ਜੀ।
ਜਿੱਦਾਂ ਕੁਲਵੰਤ ਸਿੰਘ ਹੋ ਗਏ, ਸੰਜੀਵ ਕੋਹਲੀ ਜੀ ਹੋ ਗਏ, ਉਦਿਤ ਤਰੇਨ ਜੀ ਹੋ ਗਏ, ਹਾਂਜੀ, ਹਾਂਜੀ, ਹੋਰ ਵੀ ਕਿੰਨੇ ਮੈਂਬਰ ਆ?
ਹੋਰ ਵੀ ਕਾਫੀ ਹੈਗੇ ਮੈਂਬਰ।
ਠੀਕ ਹੈ ਜੀ। ਹਾਂਜੀ, ਤੇ ਇਹ ਉਹਨਾਂ ਉਹਨਾਂ ਦੀ ਦੇਖ ਰੇਖ ਵਿੱਚ ਚੱਲ ਰਿਹਾ।
ਨੇ ਮਿਲ ਕੇ
ਤੇ ਇਹ ਪ੍ਰਧਾਨ ਦੇ ਜਿਹੜੀ ਕਮੇਟੀ ਹੈਗੀ ਆ, ਉਹਦੇ ਪ੍ਰਧਾਨ ਕੌਣ ਹੈ?
ਇਹ ਕਮਲਪ੍ਰੀਤ ਸਿੰਘ।
ਕਮਲਪ੍ਰੀਤ ਸਿੰਘ ਜੀ।
ਹਾਂਜੀ, ਹਾਂਜੀ।
ਤੇ ਉਹ ਇਹ ਇੰਡੀਆ ਤੋਂ ਕਿੱਥੇ ਦੇ ਰਹਿਣ ਵਾਲੇ ਆ?
ਇੰਡੀਆ ਤੋਂ ਚੰਡੀਗੜ੍ਹ ਤੋਂ ਰਹਿਣ ਵਾਲੇ ਆ।
ਚੰਡੀਗੜ੍ਹ ਤੋਂ ਰਹਿਣ ਵਾਲੇ ਇੰਡੀਆ ਤੋਂ। ਤੇ ਤੁਸੀਂ ਆਪਣਾ ਵੀ ਤੁਸੀਂ?
ਮੇਰਾ ਨਾਮ ਵੀ ਬਲਜੀਤ ਸਿੰਘ ਹੈ ਜੀ। ਹਾਂਜੀ। ਮੈਂ ਜਲੰਧਰ ਤੋਂ।
ਤੁਸੀਂ ਜਲੰਧਰ ਠੀਕ ਹੈ, ਠੀਕ ਹੈ।
ਸ਼ਹਿਰ ਤੋਂ, ਹਾਂਜੀ।
ਤੁਹਾਨੂੰ ਕਿੰਨੇ ਮਹੀਨੇ ਹੋ ਗਏ?
ਸਾਨੂੰ ਵੀ 11 ਮਹੀਨੇ ਹੋ ਗਏ।
11 ਮਹੀਨੇ ਹੋ ਗਏ। ਹਾਂਜੀ। ਠੀਕ ਹੈ, ਠੀਕ ਹੈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਹੁਸ਼ਿਆਰਪੁਰ ਤੋਂ ਜੀ।
ਤੁਸੀਂ ਹੁਸ਼ਿਆਰਪੁਰ ਤੋਂ।
ਹਾਂਜੀ, ਹਾਂਜੀ।
ਤੇ ਤੁਹਾਨੂੰ ਵੀ 11 ਮਹੀਨੇ ਹੋ ਗਏ?
ਸਾਨੂੰ ਨਾਲ ਇਕੱਠੇ।
ਹਾਂਜੀ, ਇਕੱਠੇ ਆਏ ਹਾਂ ਅਸੀਂ। ਹਾਂਜੀ, ਹਾਂਜੀ, ਸੇਵਾ ਕਰਦੇ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਤੇ ਜਿਵੇਂ ਤੁਸੀਂ ਇਹ ਆਪਣਾ ਇੱਕ ਧਾਰਮਿਕ ਸਥਾਨ, ਜਿੱਦਾਂ ਜੋ ਕੋਈ ਵੀ ਪੰਜਾਬੀ ਟੂਰਿਸਟ ਆਉਂਦਾ ਹੈਗਾ, ਜਿਵੇਂ ਹੁਣ ਅਸੀਂ ਵੀ ਆਏ ਹੈਗੇ ਆਂ, ਤੇ ਹੋਰ ਵੀ ਕਦੀ ਕੋਈ ਆਏ ਤੁਹਾਡੇ ਕੋਲ ਇੱਦਾਂ?
ਹਾਂਜੀ, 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 ਹੋਰ ਵੀ ਆਏ ਆ।
ਆਉਂਦੇ ਆ?
ਹਾਂਜੀ, ਹਾਂਜੀ, ਜਿੱਦਾਂ ਏਅਰਪੋਰਟ ਦੀ ਕਿਸੇ ਸਟੇ ਆ, ਹਾਂਜੀ, ਉਹ ਫਿਰ ਇੱਧਰ ਆ ਜਾਂਦੇ ਆ ਗੂਗਲ ਸਰਚ ਮਾਰ ਕੇ।
ਠੀਕ ਹੈ।
ਗੁਰਦੁਆਰਾ ਸਾਹਿਬ। ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਜਿਹੜੇ ਟੂਰਿਸਟ ਆਉਂਦੇ, ਉਹਨਾਂ ਦੇ ਕੁਛ ਕੋਈ ਰਹਿਣ ਰੂਹਣ ਦਾ ਪ੍ਰਬੰਧ ਜਿਹੜਾ ਤੁਹਾਡੇ?
ਰਹਿਣ ਰੂਹਣ ਦਾ ਹੈਗਾ, ਹਾਂਜੀ।
ਰਹਿਣ ਦਾ ਹੈਗਾ ਪ੍ਰਬੰਧ ਤਾਂ, ਪਰ
ਰਹਿਣ ਦਾ ਹਾਂ, ਰਜਿਸਟਰ ਨਹੀਂ ਹੋਇਆ।
ਅੱਛਾ।
ਇਸ ਕਰਕੇ।
ਹਾਂਜੀ, ਹਾਂਜੀ, ਇਸ ਕਰਕੇ ਚੱਕਰ ਪੈਂਦਾ।
ਹਾਂਜੀ।
ਅੱਛਾ।
ਨਹੀਂ ਤਾਂ ਉੱਦਾਂ ਕੋਈ ਦਿੱਕਤ ਨਹੀਂ।
ਉੱਦਾਂ ਕੋਈ ਦਿੱਕਤ
ਕੋਈ ਚੱਕ ਕਰਨ ਆ ਜਾਂਦੇ ਆ, ਫਿਰ ਇਹਨਾਂ ਨੂੰ ਫਿਰ ਔਖਾ ਹੁੰਦਾ।
ਠੀਕ ਹੈ। ਨਹੀਂ, ਮੈਂ ਤਾਂ ਇਹ ਸਮਝਦਾ ਵੀ ਜਿਵੇਂ ਜਿੱਦਾਂ ਕੋਈ ਟੂਰਿਸਟ ਆਉਂਦਾ, ਉਹਦੇ ਕੋਲ ਉਹਦਾ ਵੀਜ਼ਾ ਹੁੰਦਾ ਹੈਗਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਜੇ ਗੁਰਦੁਆਰਾ ਸਾਹਿਬ ਨਹੀਂ ਵੀ ਰਜਿਸਟਰਡ, ਤੇ ਉਹਦੇ ਵਿੱਚ ਤੇ ਕੋਈ ਮੁਸ਼ਕਲ ਨਹੀਂ। ਹਾਂ, ਤੁਹਾਡੇ ਕੋਲ ਕੋਈ ਅਨਲੀਗਲ ਬੰਦਾ ਕੋਈ ਆ ਕੇ ਸਟੇ ਕਰਦਾ ਤੇ ਉਹਦਾ ਕੋਈ ਕਾਨੂੰਨੀ ਤੌਰ ਤੇ ਹੋ ਸਕਦਾ ਵੀ ਜਿਹੜੇ ਬੰਦੇ ਕੋਲ ਵੀਜ਼ਾ ਆ ਜਾਂ ਤੁਹਾਡੇ ਇੱਥੇ ਕੋਈ ਵਰਕ ਪਰਮਿਟ ਵਾਲਾ ਬੰਦਾ ਤੁਹਾਨੂੰ ਕੋਈ ਪੰਜਾਬੀ ਮਿਲਣ ਆ ਜਾਂਦਾ, ਉਹ ਤੁਹਾਡੇ ਕੋਲ ਤੁਹਾਨੂੰ ਭਾਈਚਾਰੇ ਦੇ ਨਾਂ ਤੇ, ਦੋਸਤ ਦੇ ਨਾਂ ਤੇ 2-4 ਦਿਨ ਰਹਿ ਜਾਂਦਾ।
ਹਾਂਜੀ, ਹਾਂਜੀ।
ਪਰ ਜਦੋਂ ਆਪਾਂ ਰਹੇ ਇੱਥੇ ਆਏ ਆ, ਪਰ ਉਦੋਂ ਤਾਂ ਕੋਈ ਰਿਹਾ ਨਹੀਂ ਇੱਥੇ।
ਅੱਛਾ।
ਹਾਂਜੀ, ਹਾਂਜੀ।
ਆਉਂਦੇ ਆ, ਫਿਰ ਉਹਨਾਂ ਕਹੀ ਦੇ ਵਿੱਚ ਚੱਲ ਜਾਂਦੇ ਆ।
ਹਾਂ।
ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੋਰ ਕੋਈ ਜਿਹੜਾ ਮੈਸੇਜ ਕੋਈ ਇੰਡੀਆ ਤੋਂ ਆਉਂਦਾ ਤੇ ਉਹਨਾਂ ਵਾਸਤੇ ਕੋਈ?
ਬਸ ਬਹੁਤ ਵਧੀਆ ਕੰਟਰੀ ਹੈ ਜੀ ਇਹ।
ਹਾਂ, ਜਿੱਦਾਂ ਮਰਜ਼ੀ ਆਓ ਜੀ, ਕੋਈ ਇੱਥੇ ਡਰ ਦੀ ਗੱਲ ਨਹੀਂ ਜੀ।
ਕੋਈ ਡਰ ਦੀ ਗੱਲ ਨਹੀਂ।
ਹਾਂ, ਜਿੱਦਾਂ ਮਰਜ਼ੀ ਆਓ ਇੱਥੇ।
ਜਿੱਦਾਂ ਮਰਜ਼ੀ।
ਬਹੁਤ ਵਧੀਆ ਮਾਹੌਲ, ਵਧੀਆ ਇੱਥੇ ਦਾ ਮੌਸਮ ਬਹੁਤ ਵਧੀਆ ਇੱਥੇ, ਮਿੰਟ 'ਚ ਠੰਡਾ ਮੌਸਮ ਹੈ, ਹਾਂਜੀ, ਹਾਂਜੀ।
ਠੰਡਾ ਮੌਸਮ ਹੋ ਜਾਂਦਾ।
ਠੀਕ ਹੈ ਜੀ ਬਾਬਾ ਜੀ।
ਹਾਂਜੀ, ਹਾਂਜੀ।
ਬਹੁਤ ਮਿਹਰਬਾਨੀ।
ਠੀਕ ਹੈ ਜੀ।